ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਘਰ-ਬਾਰ ਬਣਾਉਂਦੇ ਸੀਗੇ ਲੋਕ ਉਹਨਾਂ ਬਾਰੇ ਦੱਸੋ ਜੀ।
ਪੁਰਾਣੇ ਸਮਿਆਂ 'ਚ ਦੇਖੋ ਜੀ ਅਸੀਂ ਸਾਡੇ ਵੇਲੇ ਤਾਂ ਘਰ ਕੱਚੇ ਹੁੰਦੇ ਸੀ।
ਹਾਂਜੀ।
ਕੋਈ ਖਰਚਾ ਨਹੀਂ ਸੀ ਹੁੰਦਾ।
ਹਾਂ।
ਅਸੀਂ ਕੀ ਕਰਨਾ, ਮਿੱਟੀ ਦੀਆਂ ਆਪ ਹੀ ਇੱਟਾਂ ਕੱਢ ਲੈਣੀਆਂ।
ਹਾਂਜੀ।
ਫਿਰ ਉੱਪਰ ਕਾਨੇ ਸਰ ਵੱਢ ਲਿਆਉਣੇ, ਉਹਦੀ ਛੱਤ ਪਾ ਦੇਣੀ।
ਹਾਂਜੀ।
ਠੀਕ ਆ, ਉਹ ਇੰਨੇ ਵਧੀਆ ਸੀ ਵੇਖੋ ਉਹ ਨਾ ਤਾਂ ਗਰਮੀਆਂ 'ਚ ਗਰਮ ਨਹੀਂ ਸੀ ਹੁੰਦੇ ਤੇ ਸਿਆਲਾਂ 'ਚ ਮਤਲਬ ਠਰਦੇ ਨਹੀਂ ਸੀਗੇ।
ਹਾਂਜੀ। ਠੀਕ ਹੈ ਜੀ।
ਤੇ ਛੋਟੇ ਛੋਟੇ ਘਰ ਸੀ ਤੇ ਵਧੀਆ ਅਸੀਂ ਗੁਜ਼ਾਰਾ ਕਰੀ ਜਾਂਦੇ ਸੀ ਤੇ ਸੌਖੇ ਸੀਗੇ। ਯਾਨੀ ਕਿ ਪੈਸਾ ਵੀ ਨਹੀਂ ਸੀ ਬਾਹਲਾ ਖਰਚਦੇ ਤੇ ਘਰ ਵੀ ਪੂਰੇ ਵਧੀਆ ਸੀਗੇ।
ਠੀਕ ਹੈ ਜੀ। ਤੇ ਹੁਣ ਫਿਰ ਹੁਣ ਦੱਸੋ ਜੀ ਤੁਸੀਂ ਹੁਣ ਵਾਲੇ ਘਰਾਂ ਬਾਰਾਂ ਬਾਰੇ ਜੀ।
ਤੈਨੂੰ ਪੁੱਛੀ ਤਾਏ ਨੂੰ ਮੇਰੇ ਨੂੰ ਜੇ ਹੁਣ ਘਰ ਪਾਲਿਆ ਬੱਤ ਉਹਦਾ ਉਹਦਾ ਕਾਨਿਆਂ ਦਾ ਭੈਣ ਚੋਦ ਬਰੋਲਾ ਹੈ ਜਾਂ ਉਹਦਾ ਵਿੱਚੇ ਪਿਆ ਨੂੰ ਡਾ ਕੇ ਲੈ ਜੂ।
ਹਾਂਜੀ। ਹਾਂਜੀ। ਹਾਂ।
ਅੱਗੇ ਬਰੋਲੇ ਇਦੋਂ ਵੀ ਤੇਜ਼ ਆਉਂਦੇ ਸੀ, ਇੰਨੀਆਂ ਹਨੇਰੀਆਂ ਆਉਂਦੀਆਂ ਸੀ, ਉਦੋਂ ਤਾਂ ਉੱਡੇ ਨਹੀਂ। ਹੁਣ ਤੂੰ ਨਵਾਂ ਜੰਮ ਪਿਆ ਲੈ ਹੁਣ ਡਾ ਦੇਗਾ।
ਸਾਡਾ ਸਾਡਾ ਇਹਨੂੰ ਘ- ਘਰ ਵੇਖੀ ਆ ਕੇ ਬਾਥਰੂਮ ਤੇ 3 ਲੱਖ ਰੁਪਇਆ ਲਾਇਆ ਵਾ ਭਾਵੇਂ ਵਿੱਚ ਬਹਿ ਕੇ ਰੋਟੀ ਖਾ ਲਾ ਏਡੀ ਕੋਠੀ ਪਾਈ ਵੀ ਆ।
ਹਾਂ। ਅੱਛਾ।
ਨਾ ਇਹਨੂੰ ਪੁੱਛ, ਬਾਥਰੂਮਾਂ 'ਚ ਰੋਟੀਆਂ ਖਾਂਦੇ ਹੁੰਦੇ ਆ। ਦੂਜੇ ਨੰਬਰ ਤੇ ਬਾਥਰੂਮ ਭਾਵੇਂ 3 ਲੱਖ ਭਾਵੇਂ ਤੂੰ 30 ਲੱਖ ਲਾ ਦੇ, ਉੱਠ ਕੇ ਨਹਾਉਣਾ ਤਾਂ ਤੁਸੀਂ 12 ਵਜੇ ਆ, ਅਸੀਂ 4 ਵਜੇ ਉੱਠ ਕੇ ਨਹਾਉਂਦੇ ਸੀ।
ਹਾਂਜੀ। ਹਾਂਜੀ।
ਭਾਈ ਇਹ ਸਾਡੇ ਤਾਂ ਗਰਦ ਕੱਢੀ ਵੀ ਆ ਬਾਈ ਘਰ ਪਾਇਆ ਵਾ ਜਾ ਕੇ ਦੇਖ ਤੂੰ ਬਹਿ ਜਾ ਬਹਿ ਜਾ ਕਰਾਈ ਵੀ ਆ।
ਠੀਕ ਹੈ।
ਬਾਜਾ ਬਾਜਾ ਤਾਂ ਕਰਾਈ ਐ ਵੀ ਦੱਸ ਦੇ ਵੀ ਲਿਮਟ ਤੇ ਲੋਨ ਕਿੰਨਾ ਚੱਕਿਆ।
ਲੋਨ ਤਾਂ ਫਿਰ ਹੁਣ ਚੱਕ ਹੀ ਪਾਉਣਾ ਸੀ ਕੋਲੇ ਕਿਹਦੇ ਹੁੰਦੇ ਪਾਤਾ ਕਿਰਾ ਲੈਂਦਾ ਲੈ ਜੂ ਨਹੀਂ ਝੱਗਾ ਚੱਕ ਦਾਂਗੇ।
ਤੇ ਨਾ ਝੱਗਾ ਕਿਵੇਂ ਚੱਕ ਦੋਗੇ ਫੁਕਰਿਓ ਉਹ ਅ, ਅ, ਜ਼ਮੀਨ ਸਾਰੀ ਪਲੱਜ ਕਰ ਲੈਂਦੀ ਆ ਸਰਕਾਰ। ਪਹਿਲਾਂ ਨ- ਲੋਨ ਫੇਰ ਦਿੰਦੇ ਆ, ਪਹਿਲਾਂ ਪੂਰਾ ਆਪਦਾ ਪ੍ਰਬੰਧ ਕਰਕੇ।
ਬਾਈ ਮੇਰੀ ਗੱਲ ਸੁਣ ਮੈਂ ਜਦੋਂ ਚੜ ਗਿਆ ਨਾ ਬਾਰਡਰ ਬਾਸ ਵਾਲੀ ਟੈਂਕੀ ਤੇ ਮੈਂ ਕਹਿੰਦਾ ਮੈਂ ਛਾਲ ਮਾਰਦਾ ਵੀਹ ਥਾਈਂ ਲ- ਪੈਲੀਆਂ ਛੜਾਂਗਾ
ਹਾਂਜੀ। ਹਾਂਜੀ। ਜੀ।
ਹੁਣ ਇੰਨੀਆਂ ਇੰਨੀਆਂ ਕੋਠੀਆਂ ਤੁਸੀਂ ਚਾਰ ਚਾਰ ਮੰਜ਼ਲੀਆਂ ਪਾ ਲੈਂਦੇ ਆ ਤੇ ਮੁੜ ਕੇ ਚੜਿਆ ਕੋਈ ਉੱਤੇ, ਗੋਲੇ ਹੀ ਬੈਠੇ ਜਾਂਦੇ ਆ ਜਾਂ ਆਂਢੀ ਗੁਆਂਢੀ ਲੀੜੇ ਪਾਈ ਜਾਂਦੇ ਆ।
ਹਾਂਜੀ। ਆਹ ਗੋਲੇ ਪਿੱਠਾ ਕਰੀ ਜਾਂਦੇ। ਹਾਂਜੀ। ਤੇ ਹੁਣ ਆਪਾਂ ਨੂੰ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਵਿਆਹ ਦੇ ਰੀਤੀ ਰਿਵਾਜ ਸੀ ਜੀ, ਉਹਨਾਂ ਬਾਰੇ ਦੱਸੋ ਜੀ।
ਪੁਰਾਣੇ ਸਮਿਆਂ 'ਚ ਤਾਂ ਵੇਖੋ ਜੀ ਵਿਆਹ ਵੀ ਬਹੁਤ ਸਾਦੇ ਹੁੰਦੇ ਸੀ ਤੇ ਥੋੜੀਆਂ ਹੀ ਮਠਿਆਈਆਂ ਹੁੰਦੀਆਂ ਸੀ, ਲੱਡੂ ਜਲੇਬੀਆਂ ਹੀ ਆਮ ਹੁੰਦੀਆਂ ਸੀ।
ਹਾਂਜੀ।
ਤੇ ਤੇ ਚਲ ਉਦੋਂ ਬਾਅਦ ਕੁਛ ਨਾ ਕੁਛ ਸਮਾਂ ਥੋੜਾ ਜਿਹਾ ਬਦਲ ਗਿਆ।
ਹਾਂਜੀ।
ਉਦੋਂ ਬਾਅਦ ਦੁੱਧ ਬਾਅਦ ਆਮ ਹੁੰਦਾ ਸੀ ਘਰਾਂ 'ਚ ਤੇ ਪਿੰਡ 'ਚੋਂ ਹੀ ਦੁੱਧ ਇਕੱਠਾ ਹੋ ਜਾਣਾ, ਉਹਦਾ ਖੋਆ ਬਣਾ ਲੈਣਾ, ਬਰਫੀ ਬਣਾ ਲੈਣੀ, ਬਸ ਇੰਨਾ ਹੀ ਸੀ।
ਹਾਂਜੀ। ਮਠਿਆਈ।
ਹਾਂ, ਗੱਡਿਆਂ ਤੇ ਵਿਆਹ ਜਾਣਾ ਤੇ ਉੱਥੇ ਜਾ ਕੇ ਚਾਰ ਚਾਰ ਦਿਨ ਰਹਿਣਾ ਮੌਜ ਨਾਲ ਤੇ ਕੋਈ ਐ ਨਹੀਂ ਸੀਗਾ ਵੀ ਕੋਈ ਖਰਚਾ ਨਹੀਂ ਸੀ ਕਰਾਉਣਾ।
ਹਾਂਜੀ। ਹਾਂਜੀ।
ਉਹਨਾਂ ਨੇ ਸਾਦੀ ਰੋਟੀ, ਸਾਦਾ ਵੱਧ ਤੋਂ ਵੱਧ ਕੜਾਹ ਪ੍ਰਸ਼ਾਦ ਬਣਾ ਲੈਣਾ ਪਹਿਲਾਂ, ਮੁੜ ਕੇ ਅ- ਉਦੋਂ ਬਾਅਦ ਹੌਲੀ ਹੌਲੀ ਕੜਾਹੀ ਚੜ ਜਾਣੀ ਤੇ ਕੋਈ ਖਰਚਾ ਨਹੀਂ ਸੀ, ਕੁਛ ਨਹੀਂ ਸੀ।
ਹਾਂਜੀ। ਠੀਕ ਹੈ ਜੀ। ਵੀ ਸ਼ੋਸ਼ੇਬਾਜ਼ੀ ਕੋਈ ਨਹੀਂ ਸੀ।
ਹਾਂ, ਤੇ ਪੂਰਾ ਵਧੀਆ ਵਿਆਹ ਹੁੰਦਾ ਸੀ।
ਠੀਕ ਹੈ ਜੀ। ਹੁਣ ਫਿਰ ਤੁਸੀਂ ਦੱਸੋ ਜੇ ਹੁਣ ਵਿਆਹ ਹੁੰਦੇ ਆ ਜੀ। ਹਾਂਜੀ।
ਪੁਰਾਣੇ ਵਿਆਹਾਂ ਦੇ ਵੇਲੇ ਲੱਡੂ ਸੀ ਕੱਲੇ ਤੇ ਦਸ ਦਸ ਦਿਨ ਬੈਠੇ ਰਹਿੰਦੇ ਸੀਗੇ ਵਿਹਲੇ ਸੀਗੇ
ਹਾਂਜੀ ਸੀ ਤਾਂ ਲੱਡੂ ਜੀ। ਹਾਂਜੀ। ਠੀਕ ਹੈ ਜੀ।
ਵਿਹਲੇ ਕਿਉਂ ਸੀਗੇ ਉਦੋਂ?
ਠੀਕ ਆ
ਕੰਮ ਵ- ਹੁਣ ਵਿਹਲੇ ਆ ਕਿ ਉਦੋਂ ਵਿਹਲੇ ਸੀ? ਉਦੋਂ ਕੰਮ ਬਹੁਤ ਸੀ, ਉਦੋਂ ਤਾਂ ਸਾਰਾ ਹੱਥੀਂ ਕੰਮ ਹੁੰਦਾ ਸੀ।
ਹਾਂਜੀ।
ਕੌਣ ਨਹੀਂ ਸੀ ਪੁਰਾਣੇ ਵਿਆਹਾਂ ਦੇ ਵਿੱਚ ਦਸ ਦਸ ਦਿਨ ਬਾਹ ਕੇ ਬਹਿ ਜਾਓ।
ਹਾਂਜੀ।
ਹੁਣ ਵਿਆਹ ਕੀਤਾ ਸੀ 30 ਲੱਖ ਰੁਪਈਆ ਲਾਇਆ ਭੈਣ ਚੋ 10000 ਦੇ ਪੜਾਕੇ ਚਲਾ ਦੇ।
ਉਹ ਫੁਕਰਿਓ ਫੁਕਰਿਓ 30 ਲੱਖ ਦਾ ਤੁਸੀਂ ਲਾਤਾ ਤੇ ਜਦੋਂ ਉਹ ਬਾਅਦ ਚ ਤੁਹਾਡੇ ਕੋਲੇ ਟੈਂਟ ਵਾਲਿਆਂ ਨੂੰ ਦੇਣ ਨੂੰ ਵੀ ਨਹੀਂ ਪੈਸੇ ਹੁੰਦੇ, ਤੁਹਾਡੀਆਂ ਬੁੜੀਆਂ ਜਦੋਂ ਅਗਲੇ ਆ ਕੇ ਬਾਜਾਂ ਮਾਰਦੇ ਆ ਕੇ ਘਰੇ ਨਹੀਂ ਤੇ ਉਹ ਕਹਿੰਦਾ ਉਹ ਕਹਿ ਦਿੰਦਾ ਆਵੇ ਸਾਹਮਣੇ ਤਾਂ ਮੇਰੇ ਵੜਿਆ, ਮੁੜ ਕੇ ਅੰਦਰ ਨੂੰ ਵੜਦੇ ਆ।
ਹਾਂਜੀ।
ਮ-
ਪੁਰਾਣਾ ਜ਼ਮਾਨਾ ਬਹੁਤ ਚੰਗਾ ਸੀਗਾ ਜੀ।
ਠੀਕ ਹੈ ਜੀ।
ਠੀਕ ਆ, ਨਾ ਤਾਂ ਕੋਈ ਖਰਚਾ ਸੀ, ਨਾ ਕੋਈ ਬਿਮਾਰੀ ਸੀ।
ਠੀਕ ਹੈ ਜੀ।
ਠੀਕ ਆ, ਪੁਰਾਣੇ ਜ਼ਮਾਨੇ 'ਚ ਅਸੀਂ ਖੇਤੀ ਕਰਦੇ ਸੀ ਬਲਦਾਂ ਨਾਲ।
ਹਾਂਜੀ।
ਦੇਖੋ, ਨਾਲੇ ਤਾਂ ਗਊ ਦੇ ਜਾਇਆਂ ਦੀ ਸੇਵਾ ਹੋ ਜਾਂਦੀ ਸੀ ਤੇ ਨਾਲੇ ਵੇਖ ਲਓ ਖੇਤੀ ਕਰਦੇ ਸੀ, ਕੋਈ ਖਰਚਾ ਨਹੀਂ ਸੀ, ਕੋਈ ਪ੍ਰਦੂਸ਼ਣ ਨਹੀਂ ਸੀ।
ਠੀਕ ਹੈ ਜੀ। ਹਾਂਜੀ।
ਤੇ ਅੱਜ ਕੱਲ੍ਹ ਦੀ ਖੇਤੀ ਦੇਖ ਲਓ ਤੁਸੀਂ, ਤੁਹਾਨੂੰ ਪਤਾ ਹੀ ਆ ਕਿੰਨਾ ਪ੍ਰਦੂਸ਼ਣ ਆ, ਤੇਲ ਫੂਕਦੇ ਆ ਤੇ ਜ- ਰੇਹ ਸਪਰੇ ਜ਼ਹਿਰਾਂ, ਯਾਨੀ ਕਿ ਪਹਿਲਾਂ ਵਾਲੀ ਖੇਤੀ ਬਹੁਤ ਚੰਗੀ ਸੀ।
ਹਾਂਜੀ। ਹਾਂਜੀ।
ਹੁਣ
ਹੁਣ ਤੁਸੀਂ ਮੈਨੂੰ ਦੱਸੋ ਜੀ ਇਹਨਾਂ ਬਾਰੇ ਵਿਚਾਰ ਦਿਓ ਜੀ।
ਪਹਿਲਾਂ ਵਾਲੀ ਖੇਤੀ ਤਾਇਆ ਮੇਰਾ ਗੱਪ ਮਾਰੀ ਜਾਂਦਾ ਜੀ।
ਹਾਂਜੀ।
ਕੀ ਗੱਪ ਮਾਰਤਾ?
ਕੱਲੇ ਬਲਦ ਸੀਗੇ।
ਹਾਂਜੀ।
ਹਾਂ,
ਮਸਾਂ ਦੋ ਕਿੱਲੇ ਵਾਹੁੰਦੇ ਸੀ, ਗੁੱਲੀ ਡੰਡਾ ਹੀ ਹੋ ਜਾਂਦਾ ਸੀਗਾ।
ਹੁੰਦਾ ਗੁੱਲੀ ਡੰਡਾ ਹੀ ਸੀ ਪਹਿਲਾਂ।
ਕੁਛ ਨਹੀਂ ਹੁੰਦਾ ਸੀਗਾ।
ਹਾਂਜੀ।
ਇਹ ਜਿਵੇਂ ਰੇਹ ਸਪਰੇ ਆਂਦੇ ਆ, ਲੈ ਰੇਹ ਤੋਂ ਬਿਨਾ ਕਣਕ ਕਰਕੇ ਦਿਖਾਓ ਜੀ, ਹੋ ਜੂ ਰੇਹ ਤੋਂ ਬਿਨਾ ਕਣਕ?
ਹਾਂਜੀ।
ਤੇ ਉਦੋਂ ਪਹਿਲਾਂ ਹੁੰਦੀਆਂ ਹੀ ਸੀ, ਉਦੋਂ ਰੇਹ ਸਪਰੇ ਕਿਹੜੀ ਹੁੰਦੀ ਹੈ? ਛੋਲੇ ਹੁੰਦੀਆਂ ਸੀ, ਮੱਕੀਆਂ ਹੁੰਦੀਆਂ ਸੀ ਤੇ ਸਾਰਾ ਕੁਝ ਹੁੰਦਾ ਸੀਗਾ।
ਇਹ ਬੁਰਾ ਹਾਲ ਸੀਗਾ ਜੀ, ਕੁਛ ਨਹੀਂ ਹੁੰਦਾ ਸੀ। 20 ਮਣ ਕਣਕ ਸੀ, ਹੁਣ ਡੀਪੀਏ ਪਾਓ, ਗੱਟੇ ਰੇਹ ਦੇ ਪਾਓ, ਐਡੀ ਐਡੀ ਕਣਕ ਹੋ ਜੂਗੀ।
ਹਾਂਜੀ। ਹਾਂਜੀ।
ਬੁਰਾ ਹਾਲ ਸੀ ਪਹਿਲਾਂ, ਤਾਇਆ ਗੱਪ ਮਾਰੀ ਜਾਂਦਾ, ਕੁਛ ਨਹੀਂ ਸੀਗਾ ਜੀ ਪਹਿਲਾਂ ਤਾਂ।
ਹਾਂਜੀ।
ਕੀ ਗੱਪ ਮਾਰੀ ਜਾਂਦਾ? ਹੁਣ ਤੁਸੀਂ ਚੱਲ ਠੀਕ ਆ, ਰੇਹ ਪਾ ਲਓ, ਸਪਰੇਅ ਪਾ ਲਓ ਤੇ ਖਰਚਾ ਕਿੰਨਾ ਹੋ ਜਾਂਦਾ, ਬਚਦਾ ਕੀ ਆ ਤੁਹਾਨੂੰ ਵੇਖਿਆ ਫਿਰ?
ਬਦਲਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਕਣਕ ਹੋ ਜਾਂਦੀ ਹੈ 55 ਮਣ, ਅੱਗੇ ਪੁੱਛੋ 25 ਮਣ 30 ਮਣ ਹੁੰਦੀ ਸੀ।
ਪੁਰਾਣੇ ਸਮੇਂ ਦੇ ਵਿੱਚ ਬਿਮਾਰੀਆਂ ਠਮਾਰੀਆਂ ਤੇ ਹੁਣ ਜਿਵੇਂ ਬਿਮਾਰੀਆਂ ਠਮਾਰੀਆਂ ਉਹਨਾਂ 'ਚ ਫਿਰ ਜੀ।
ਬਿਮਾਰੀਆਂ ਠਮਾਰੀਆਂ ਉਦੋਂ ਕੀ ਸੀਗੀਆਂ? ਕੋਈ ਨਹੀਂ ਸੀਗੇ ਜੀ। ਵੱਧ ਤੋਂ ਵੱਧ ਕੋਈ ਮਾੜਾ ਮੋਟਾ ਕਿਸੇ ਦਾ ਤਾਪ ਚੜ੍ਹ ਗਿਆ ਜਾਂ ਸਿਰ ਦੁਖਦਾ, ਉਹ ਆਪੇ ਹੀ ਦੂਜੇ ਤੀਜੇ ਦਿਨ ਹਟ ਜਾਂਦਾ ਸੀ।
ਹਾਂਜੀ। ਹਾਂਜੀ।
ਠੀਕ ਆ, ਨਾ ਕੋਈ ਰੇਹ ਸੀ ਨਾ ਸਪਰੇਅ ਸੀ ਤੇ ਵਧੀਆ ਖਾਣ ਪਾਣ ਸੀਗਾ ਲੋਕਾਂ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਐਂ ਕਹਿਣਾ ਚਾਹਣਾ, ਦੇਖੋ ਜੀ, ਅੱਗੇ ਖਾਣ ਪੀਣ ਨੂੰ ਵੀ ਹੈ ਨਹੀਂ ਸੀ, ਕੋਈ ਬਿਮਾਰੀ ਹੈ ਨਹੀਂ ਸੀ, ਚਲੋ ਮੰਨਦੇ ਆ।
ਹਾਂਜੀ। ਹਾਂਜੀ।
ਹੁਣ ਐਡੇ ਐਡੇ ਜਿਹੜੇ ਹਸਪਤਾਲ ਪਏ ਵੇ ਆ, ਕਿਸੇ ਗੱਲ ਨਹੀਂ ਪਏ ਵੇ ਆ।
ਹਾਂਜੀ। ਹਾਂਜੀ।
ਠੀਕ ਆ, ਉਹ ਐਡੀਆਂ ਐਡੀਆਂ ਹੀ ਬਿਮਾਰੀਆਂ ਲੱਗੀਆਂ ਵਾਂ। ਇਹ ਮੇਰਾ ਤਾਇਆ ਮਰ ਗਿਆ, ਤਾਪ ਦੀ ਦਵਾਈ ਨਹੀਂ ਮਿਲੂ, ਤਾਪ ਨਾਲ ਹੀ ਮਰ ਗਿਆ। ਪੁਰਾਣੇ ਜ਼ਮਾਨੇ 'ਚ ਕੋਈ ਸਹੂਲਤ ਨਹੀਂ ਸੀਗੀ ਜੀ ਪੁਰਾਣੇ ਜ਼ਮਾਨੇ ਦੇ ਵਿੱਚ।
ਵੀ ਤੁਸੀਂ ਕਹਿੰਦੇ ਹੁਣ ਵਾਲਾ ਸਮਾਂ ਚੰਗਾ।
ਹੁਣ ਵਾਲਾ ਸਮਾਂ ਹਾਂ ਚੰਗਾ ਜੀ, ਹੁਣ ਵਾਲਾ ਸਮਾਂ ਸਭ ਕੁਛ ਆਉਣ ਵਾਲੇ ਸਮੇਂ 'ਚ।
ਹਾਂਜੀ। ਤੁਸੀਂ ਕਹਿੰਦੇ ਪੁਰਾਣਾ ਸਮਾਂ ਚੰਗਾ ਜੀ।
ਨਹੀਂ, ਪੁਰਾਣਾ ਸਮਾਂ ਚੰਗਾ ਸੀ ਜੀ। ਅੱਗੇ ਤਾਂ ਜੇ ਤਾਪ ਚੜ ਜਾਂਦਾ ਸੀ ਤੇ ਜਮੈਣ ਕੁੱਟ ਕੇ ਦੇ ਦੇਣੀ, ਜਮੈਣ ਨਾਲ ਹੀ ਹਟ ਜਾਣਾ ਸੀ।
ਹਾਂਜੀ।
ਹੁਣ ਇਹਨੇ ਕਿਹਾਗਾ ਵੀ ਐਡੇ ਐਡੇ ਹਸਪਤਾਲ ਖੁੱਲ ਗਏ ਤੇ ਹਸਪਤਾਲ ਖੁੱਲ ਗਏ, ਠੀਕ ਆ, ਦਵਾਈਆਂ ਬਹੁਤ ਆ ਗਈਆਂ, ਆ ਗਈਆਂ ਨਾ ਦਵਾਈਆਂ, ਤੇ ਕੋਈ ਤੰਦਰੁਸਤ ਹੈਗਾ?
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸਾਰੇ ਤਾਂ ਬਿਮਾਰ ਆ, ਹਸਪਤਾਲਾਂ ਦਾ ਕੀ ਫਾਇਦਾ?
ਬਾਈ ਜੀ ਹੁਣ ਰੱਬ ਵੀ ਬੈਰੀ ਆ। ਹੁਣ ਜੇ ਹਸਪਤਾਲ ਪਏ, ਹੁਣ ਰੋਗ ਵੀ ਰੱਬ ਦੇ ਹੀ ਆ। ਪਹਿਲਾਂ ਰੋਗ ਸੀਗੇ, ਕੱਲਾ ਆਈ ਗਈ ਇਹਨੇ। ਰੱਬ ਵੀ ਹੁਣ ਮਾੜਾ ਹੋਇਆ ਵਾ, ਲੋਕਾਂ ਨੂੰ ਦੁੱਖ ਦਿੰਦਾ ਹੈ।
ਠੀਕ ਹੈ ਜੀ ਚਲੋ।
ਨਹੀਂ ਨਹੀਂ, ਰੱਬ ਨਹੀਂ ਮਾੜਾ ਹੋਇਆ, ਤੁਹਾਡੀ ਸੋਚ ਮਾੜੀ ਹੋਈ ਆ। ਤੁਸੀਂ ਖਾਣ ਪੀਣ ਗਲਤ ਕਰ ਲਿਆ, ਨਾ ਤਾਂ ਤੁਸੀਂ ਟਾਈਮ ਨਾਲ ਉੱਠਣਾ, ਠੀਕ ਆ, ਨਾ ਟਾਈਮ ਨਾ ਸੌਣਾ, ਰਾਤ ਨੂੰ ਤਾਂ 12 12 ਵਜੇ ਤਾਈਂ ਮੋਬਾਈਲ ਦੇਖੀ ਜਾਂਦੇ ਆ, ਤੜਕੇ ਉੱਠਣਾ ਨਹੀਂ, ਫਿਰ ਤਲੀਆਂ ਹੋਈਆਂ ਚੀਜ਼ਾਂ ਖਾਣੀਆਂ, ਫਿਰ ਵਿਆਹਾਂ 'ਚ ਜਾ ਕੇ ਤੁਸੀਂ ਐ ਥੱਲਿਓਂ ਲਾ ਕੇ ਤਾਂ ਗਲ ਤਾਂ ਜਦੋਂ ਤੁਹਾਡਾ ਭਰਦਾ ਨਹੀਂਗਾ, ਹਾਂ, ਸੰਗ ਸੰਗ ਤਾਂ ਹੀ ਆ ਜਾਂਦਾ, ਫੇਰ ਖਾਣੋਂ ਹਟਦੇ ਆ।
ਠੀਕ ਹੈ ਜੀ। ਇਹ ਸਹੀ ਗੱਲ ਹੈ ਜੀ ਹਾਂਜੀ। ਹਾਂਜੀ। ਹਟਦੇ ਨਹੀਂ।
ਉਹਦੇ 'ਚ ਵਿੱਚ ਹੀ ਤਲਗਾਂ ਚੀਜ਼ਾਂ, ਵਿੱਚ ਹੀ ਸਮੋਸੇ, ਵਿੱਚ ਹੀ ਗੋਲ ਗੱਪੇ, ਵਿੱਚ ਹੀ ਦਹੀਂ, ਵਿੱਚ ਹਾਂ, ਵਿੱਚ ਹੀ ਪੇਟ ਦਾ ਤਾਂ ਕਰਦੇ ਹੋ ਆਪ ਸੱਤਿਆਨਾਸ਼, ਪਰਹੇਜ਼ ਕੋਈ ਰੱਖਦਾ ਨਹੀਂ।
ਹਾਂਜੀ। ਹਾਂ ਲੀਵਰ ਕੀ ਕਰੇ ਹਨਾ? ਹਾਂਜੀ।
ਤੇ ਹੁਣ ਮਾੜਾ ਰੱਬ ਨੂੰ ਕਹੀ ਜਾਂਦਾ, ਮਾੜੇ ਤਾਂ ਤੁਸੀਂ ਆ, ਰੱਬ ਵੀ ਕਿਤੇ ਮਾੜਾ ਹੋਇਆ।
ਹਾਂਜੀ। ਸਹੀ ਗੱਲ ਹੈ ਜੀ। ਚਲੋ ਹਾਂਜੀ ਹਾਂਜੀ।
ਆਪਾਂ ਤਾਂ ਐ ਆਣੇ ਆ ਜੀ ਇੱਕ ਵਾਰੀ ਜ਼ਿੰਦਗੀ ਮਿਲੀ ਆ ਖੁੱਲਾ ਖਾਓ ਮੈਂ ਨਾ ਭਾਵੇਂ ਕੱਲ ਨੂੰ ਮਰ ਜਾਓ ਖਾਓ ਐਸ ਕਰੋ ਭਾਵੇਂ ਭਾਵੇਂ ਕਰਜ਼ਾ ਸਿਰ ਚੜਦੇ ਕੋਸ ਹੋ ਜੇ ਬਾਈ ਨਜ਼ਾਰੇ ਲਓ ਚੀਜ਼ਾਂ ਖਾਣ ਨੂੰ ਬਣੀਆਂ ਖਾਓ
ਹਾਂਜੀ। ਭਾਵੇਂ ਵਿਆਹ 'ਚ ਹੀ ਮਰ ਜਾਓ। ਠੀਕ ਹੈ ਜੀ। ਹਾਂਜੀ ਹਾਂ।
ਇਹ ਕਹਿੰਦਾ ਵੀ ਕੰਮ ਹੈ ਨਹੀਂ, ਠੀਕ ਆ ਨਾ, ਕੰਮ ਹੈ ਨਹੀਂਗਾ।
ਹਾਂਜੀ। ਹਾਂਜੀ।
ਕੰਮ ਕਿਉਂ ਨਹੀਂ? ਕੰਮ ਸਾਰਾ ਹੈਗਾ। ਹੁਣ ਇਹਨਾਂ ਨੇ ਉੱਠਣਾ ਤਾਂ 12 ਵਜੇ ਆ, ਹੈ।
ਹਾਂ। ਹਾਂਜੀ। ਪਸ਼ੂਆਂ ਦਾ ਕੰਮ ਤਾਂ ਰਹਿੰਦਾ ਹੀ ਹੈ ਜੀ।
ਹਾਂ, ਪਸ਼ੂਆਂ ਦਾ ਵੀ ਕੰਮ ਆ। ਹੁਣ ਭਈਏ ਆ, ਭਈਏ ਬਾਹਰੋਂ ਆ ਕੇ ਯੂਪੀ ਚ ਆ ਕੇ ਇੱਥੇ ਆਪਣੇ ਕੰਮ ਕਰਦੇ ਆ, ਕਮਾਈਆਂ ਕਰ ਕਰਕੇ ਕੋਠੀਆਂ ਪਾ ਲਈਆਂ ਉਹਨਾਂ ਨੇ, ਜ਼ਮੀਨਾਂ ਲੈ ਲਈਆਂ।
ਹਾਂਜੀ। ਕਰਦੇ ਆ ਜੀ। ਹਾਂਜੀ।
ਇਹ ਕਹਿੰਦੇ ਆ ਕੰਮ ਹੈ ਨਹੀਂ।
ਹਾਂਜੀ।
ਕੰਮ ਤਾਂ ਇਹ ਵੇਖ ਲਓ ਹੁਣ ਇਹਨਾਂ ਦੀਆਂ ਸ਼ਕਲਾਂ ਤਾਂ ਵੇਖੋ, ਐਨਕਾਂ ਲਾਂਗਾਂ, ਟੋਪੀਆਂ ਲਾਂ, ਗਾਲਾਂ ਤਾਂ ਫੁਕਰੀਆਂ ਕਰਨੀਆਂ, ਕੰਮ ਨੂੰ ਤਾਂ ਹੱਥ ਨਹੀਂ ਲਾ ਕੇ ਕੁਛ ਇਹ।
ਆ ਤਿਆਰ ਹੋਇਆ ਬੈਠਾ ਜੀ। ਹਾਂਜੀ। ਚਲੋ ਦੱਸੋ ਜੀ ਜਵਾਬ ਦਿਓ ਜੀ।
ਬਈਏ ਆਉਂਦੇ ਆ ਨਾ ਇੱਥੇ ਕੰਮ ਕਰਦੇ ਆ
ਹਾਂ,
ਹਾਂਜੀ ਹਾਂਜੀ।
ਆਪਣੇ ਮੁੰਡੇ ਪੰਜਾਬ ਵਾਲੇ ਗਏ ਨਹੀਂ ਬਾਹਰ ਕੰਮ ਨਹੀਂ ਕਰਦੇ ਇੱਥੇ ਕੰਮ ਹੈ ਨਹੀਂ ਤਾਇਆ ਆਪਣੇ ਬਾਹਰ ਜਾਂਦੇ ਆ ਕੰਮ ਕਰਦੇ ਆ ਇਹ ਐਨਕਾ ਪਾਡੀ ਪੁੱਡੀ ਨਹੀਂ ਇਹ ਜਿਹੜਾ ਕੋਲ ਅਸੀਂ ਮਾਰਦੇ ਆ ਪਾਡੀ ਹੁਣ ਸਾਡੇ ਕੋਲੇ ਪ- ਪਾਡੀ ਆ ਮਾਰਾਂਗੇ ਅਸੀਂ ਇਹਨਾਂ ਵੇਲੇ ਸਾਦਗੀ ਸੀ ਇਹਨਾਂ ਨੇ ਹੰਢਾਈ ਨਹੀਂ
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ
ਆਪਣੇ ਬੰਦੇ ਬਾਹਰ ਕੰਮ ਕਰਦੇ ਆ
ਪਾਡੀ ਮਾਰ ਕੇ ਕੀ ਖੱਟ ਲਿਆ ਤੁਸੀਂ? ਹੁਣ ਇਹ ਕਹਿੰਦਾ ਵੀ ਮੁੰਡੇ ਬਾਹਰ ਜਾਂਦੇ ਆ, ਠੀਕ ਆ ਜਾਂਦੇ ਆ।
ਹਾਂਜੀ ਹਾਂਜੀ।
ਹੁਣ ਅਮਰੀਕਾ 'ਚ ਗਏ ਆ ਨਾ, ਗਏ ਆ ਨਾ, ਤੇ ਜਾ ਕੇ ਉੱਥੇ ਫੁਕਰੀਆਂ, ਇਹੋ ਜਿਹੇ ਫੁਕਰੀਆਂ ਮਾਰਦੇ ਸੀ, ਥਾਪੀਆਂ ਮਾਰਦੇ ਸੀ, ਜੱਟਾਂ ਦੇ ਪੁੱਤ ਨੂੰ ਟਰੰਪ ਨਹੀਂ ਰੋਕ ਸਕਦਾ।
ਹਾਂਜੀ ਗਏ ਆ ਜੀ। ਹਾਂਜੀ। ਹਾਂ ਥਾਪੀਆਂ ਮਾਰਦੇ ਸੀ।
ਤੇ ਦੇਖ ਲਿਆ ਇਹਨਾਂ ਨੇ ਟਰੰਪ ਦਾ ਹਾਲ।
ਹਾਂਜੀ। ਹਾਂਜੀ।
ਜਿਹੜੇ ਭਲੇ ਮਾਨਸ ਗਏ ਸੀਗੇ, ਜਿਹੜੇ ਕਈ ਵਾਰ ਚੱਲ ਕੋਈ ਰੋਜੀ ਰੋਟੀ ਕਮਾਉਣ ਗਏ ਸੀ, ਉਹਨਾਂ ਨੂੰ ਵੀ ਮਰਾਤਾ ਇਹਨਾਂ ਨੇ ਫੁਕਰਿਆਂ ਨੇ ਗੀਤ ਗਾ ਗਾ ਕੇ, ਥਾਪੀਆਂ ਮਾਰ ਮਾਰ ਕੇ।
ਹਾਂਜੀ ਹਾਂਜੀ।
ਤੇ ਕੀ ਖੱਟ ਲਿਆ ਫੁਕਰ ਪੁਣੇ ਚ?
ਹੁਣ ਤੁਸੀਂ ਕੀ ਕਹੋਗੇ ਜੀ ਹੁਣ ਜਵਾਬ ਦਿਓ ਜੀ ਗੱਲ।
ਉਹ ਸਾਰੇ ਥੋੜੇ ਇੱਕੋ ਜਿਹੇ ਹੁੰਦੇ ਆ ਹੁਣ ਇਹ ਤਾਂ ਸਾਨੂੰ ਵੀ ਕਹੀ ਜਾਂਦੇ ਆ
ਹਾਂਜੀ।
ਤੇ ਫਿਰ ਅੱਗੇ ਦੇਖੋ ਜੀ, ਅੱਗੇ ਬੁੜੀਆਂ ਨੇ ਜਾਂ ਬੰਦਿਆਂ ਨੇ ਰਲ ਕੇ ਬੋਲੀਆਂ ਪਾਉਣੀਆਂ, ਗੀਤ ਗਾਉਣੇ ਹੈ, ਤੇ ਉਹ ਆਨੰਦ ਆਉਂਦਾ ਸੀ।
ਹਾਂਜੀ। ਹਾਂਜੀ।
ਦੇਖ ਲੈ ਕੀ ਕੁਛ ਆ। ਤੇ ਮੈਨੂੰ ਇਹਦਾ ਵੀ ਮਾੜੇ ਮਰੀਜ਼, ਦਿਲ ਦੇ ਮਰੀਜ਼ ਨੂੰ ਤਾਂ ਉਹੀ ਇੰਨੀ ਧਮਕ ਤੇ ਮਾਰ ਕਿਹੜਾ ਨਾ ਦੇਵੇ ਹੈ।
ਹਾਂਜੀ। ਮਾਰ ਦੇਣਗੇ ਜੀ।
ਹਾਂ, ਜੇ ਹੁਣ ਅੱਗੇ ਹੁਣ ਵੇਖ ਲਓ ਗੁਰਬਾਣੀ ਚੱਲਦੀ ਆ, ਜੇ ਕੋਈ ਗੁਰਦੁਆਰਾ ਗ੍ਰੰਥੀ ਲੱਗ ਜੇ 10 ਮਿੰਟ ਰਹਿ ਰਾਸ ਕਰਨ, ਤਾਂ ਸਾਰੇ ਲੋਕਾਂ ਦੇ ਮੰਨ ਲਓ ਵੀ ਬੁਰਾ ਮਨਾਉਂਦੇ ਆ ਵੀ ਇਹ ਬੰਦ ਨਹੀਂ ਕਰਦੇ।
ਹਾਂਜੀ। ਹਾਂਜੀ।
ਤੇ ਜਿਹੜਾ ਇਹ ਗੰਦ ਪਾਉਂਦੇ ਆ ਇਹ ਰਾਤ ਨੂੰ, ਜਾਂ ਮੰਨ ਲਓ ਇੰਨੀ ਕਿੰਨੀ ਕੁ ਖੁਸ਼ੀ ਹੁੰਦੀ ਆ ਵੀ ਡੀਜੇ ਤੇ ਇਹ ਸਾਰੀ ਸਾਰੀ ਰਾਤ ਹੀ ਨੱਚੀ ਜਾਂਦੇ ਆ, ਉਦੋਂ ਕੋਈ ਨਹੀਂ ਰੋਕਦਾ।
ਹਾਂ। ਹਾਂਜੀ। ਹਾਂਜੀ। ਕੀ ਕਹਿਣਾ ਚਾਹੋਗੇ ਜੀ?
ਜ਼ਬਾਨੀ ਹੁੰਦੀ ਆ ਪੈਗ ਪੁੱਗ ਲਾਇਆ ਹੁੰਦਾ ਯਾਰ ਹੁਣ ਮਸਾਂ ਦਾ ਵਿਆਹ ਆਉਣਾ ਹਾਂ ਧਮਕ ਧੁਮਕ ਚੱਲੇ ਮਾੜੀ ਮੋਟੀ ਫੇ।
ਖੁਸ਼ੀ ਹੁੰਦੀ ਹੈ ਜੀ। ਹਾਂਜੀ।
ਇੰਨੀ ਕਿੰਨੀ ਕੁ ਖੁਸ਼ੀ ਹੁੰਦੀ ਆ, ਚੱਲ ਠੀਕ ਆ 10 ਮਿੰਟ ਨੱਚ ਲਏ ਵਿਆਹ 'ਚ, ਅਸੀਂ ਮੰਨਦੇ ਆ ਵੀ ਖੁਸ਼ੀ ਹੁੰਦੀ ਸੀ, ਅੱਧਾ ਘੰਟਾ ਨੱਚ ਲਏ, ਘੰਟਾ, ਤੇ ਤਿੰਨ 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 ਵਜੇ ਤਾਈਂ ਨੱਚੀ ਜਾਂਦੇ ਆ, ਤੇ ਉਹ ਐਡੀ ਕਿੱਡੀ ਕੁ ਖੁਸ਼ੀ ਹੁੰਦੀ ਆ।
ਹਾਂਜੀ।
ਬਾਈ ਯਾਰ ਹੁਣ ਮੇਰੀ ਗੱਲ ਸੁਣ ਮੁੰਡੇ ਹੁੰਦੇ ਇਕੱਠੇ ਹੁੰਦੇ ਹਨਾ ਪੈਗ ਪੁੱਗ ਲਾਈ ਹੁੰਦੀ ਆ ਮਹਿੰਗੀ ਦਾਰੂ ਹੁੰਦੀ ਆ 12 ਕੁ ਵਜੇ ਦਾ ਸਰੀਰ ਹੀ ਬੰਨਦੀ ਆ ਮੜੀਰ ਦੋ ਤਿੰਨ ਵਜੇ ਤਾਂ ਹੀ ਨੱਚਦੀ ਆ ਫਿਰ ਇਹਨਾਂ ਨੂੰ ਨਹੀਂ ਪਤਾ ਪੁਰਾਣੇ ਬੰਦੇ ਆ ਇਹ।
ਹਾਂਜੀ। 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 ਹੁਣ ਤਾਂ ਅੱਗੇ ਅੱਗੇ ਤਾਂ ਜੀ ਦੇਖੋ ਅੱਗੇ ਤਾਂ ਬੰਦੇ ਸੀ ਹੁਣ ਮੰਡੀਰ ਹੈ ਜੀ।